ਸੋਸ਼ਲ ਮੀਡੀਆ ਦੇ ਉੱਤੇ viral ਹੋਇਆ City club, ਆਖਿਰਕਾਰ ਕੀ ਹੈ ਸੱਚ? ਸੱਚ ਉਹਦੇ ਵਿੱਚ ਇਹ ਹੈ ਕਿ ਆਖਿਰਕਾਰ ਉਹ ਮਨੋਰੰਜਨ ਦਾ ਇੱਕ ਅੱਡਾ ਬਣਿਆ ਹੋਇਆ, ਉਸ ਦੇ ਵਿੱਚ ਹੋਰ ਕੁਝ ਵੀ ਨਹੀਂ ਹੈ। ਆਮ ਲੋਕ ਜਦੋਂ ਤੁਸੀਂ ਵੀ ਜਾ ਸਕਦੇ ਹੋ, ਆਪਣੀ ਫੈਮਿਲੀ ਨਾਲ ਵੀ ਜਾ ਸਕਦੇ ਹੋ, ਫੈਮਿਲੀ ਹਾਲ ਵੀ ਉਹਦੇ ਵਿੱਚ ਬਣਿਆ ਹੋਇਆ ਹੈ। ਉਸ ਦੇ ਨਾਲ ਉੱਥੇ ਹੀ ਗਿੱਦੜਬਾਹਾ ਦੇ City club ਦੇ ਵਿੱਚ ਇੱਥੇ ਵਿਸ਼ੇਸ਼ ਇੰਤਜ਼ਾਮ ਹੈ ਨਜ਼ਰ ਆਏ ਨੇ। ਤਿਉਹਾਰਾਂ ਦੇ ਮੌਕੇ ਦੇ ਉੱਤੇ ਲਗਾਤਾਰ ਜਿਹੜੇ ਲੋਕਾਂ ਨੂੰ ਬਹਿਣ ਦੇ ਅਤੇ ਪਾਰਟੀ ਕਰਨ ਦਾ ਵਿਸ਼ੇਸ਼ ਜਿਹੜਾ ਪ੍ਰਬੰਧ ਹੈ, ਉਹ ਉੱਥੇ ਦੇਖਣ ਨੂੰ ਮਿਲਿਆ। ਉਸ ਦੇ ਨਾਲ ਹੀ ਵਾਈਫਾਈ ਸੁਵਿਧਾ ਦੇ ਨਾਲ ਕਾਫੀ ਜਿੱਥੇ ਵੱਡੇ ਘਰਾਣੇ ਜਾਂ ਫਿਰ ਲੋਕ ਜਿਹੜੇ ਬਜ਼ੁਰਗ ਨੇ, ਆਪਣੇ ਟਾਈਮ ਪਾਸ ਲਈ City club gidderbaha ਵਿੱਚ ਪਹੁੰਚਦੇ ਨੇ। City club gidderbaha ਵਿੱਚ ਪਹੁੰਚ ਕੇ ਲੋਕ ਜਿਹੜੇ ਨੇ ਆਪਣਾ ਮਨੋਰੰਜਨ ਵੀ ਕਰਦੇ ਨੇ, ਬੈਠਦੇ ਨੇ ਅਤੇ ਆਪਣੇ ਯਾਰਾਂ ਮਿੱਤਰਾਂ ਦੇ ਨਾਲ ਕਾਫੀ ਜਗ੍ਹਾ ਤੇ ਬੈਠ ਕੇ ਗੱਲਾਂ ਬਾਤਾਂ ਵੀ ਮਾਰਦੇ ਨੇ। ਗਿੱਦੜਬਾਹਾ ਦੇ ਵਿੱਚ ਕਿਹਾ ਜਾ ਰਿਹਾ ਕਿ ਚੰਗੇ ਲਾਲਿਆਂ ਦੇ ਵਿੱਚ ਉਹ ਮਨੋਰੰਜਨ ਕਰਨ ਆਉਂਦੇ ਨੇ। ਕਿਸੇ ਦਾ ਸ਼ੌਕ ਹੁੰਦਾ ਹੈ ਕਿ ਆਖਿਰਕਾਰ ਬੈਠਣਾ, ਟਾਈਮ ਪਾਸ, ਤਾਸ਼ ਖੇਡਣਾ, ਆਖਿਰਕਾਰ ਉਹ ਹਰ ਜਗ੍ਹਾ ਜੂਆ ਜਾਂ ਸੱਟਾ ਜਾਂ ਕਰੂਆ ਨਹੀਂ ਮੰਨਿਆ ਜਾਂਦਾ। ਕੁਝ ਲੋਕਾਂ ਦੀ ਆਦਤ ਵੀ ਹੋ ਜਾਂਦੀ ਹੈ ਕਿ ਆਖਿਰਕਾਰ ਸੜਕਾਂ ਤੇ ਬਹਿ ਕੇ ਦਾਰੂ ਪੀਣੀ ਜਾਂ ਫਿਰ ਤਾਸ਼ ਖੇਡਣੀ, ਉਸ ਤੋਂ ਬਾਅਦ ਆਉਂਦੇ ਜਾਂਦੀਆਂ ਮਹਿਲਾਵਾਂ ਨੂੰ ਟੀਕਾ ਟਿੱਪਣੀਆਂ ਕਰਨਾ, ਉਹ ਸਹੀ ਹੈ? ਆਖਿਰਕਾਰ ਇੱਕ ਬੰਦ ਚਾਰ ਦੀਵਾਰੀ ਦੇ ਵਿੱਚ ਬੈਠੇ, ਚਾਹੇ ਉਹ ਬਜ਼ੁਰਗ ਹੋਣ, ਚਾਹੇ ਉਹ ਨੌਜਵਾਨ ਹੋਣ, ਚਾਹੇ ਉਹ ਕੋਈ ਸੀਨੀਅਰ ਸਿਟੀਜ਼ਨ ਹੋਣ, ਲੇਕਿਨ ਉਹ ਆਪਣੀ ਇੱਕ ਚਾਰ ਦੀਵਾਰੀ ਵਿੱਚ ਬਹਿ ਕੇ ਆਪਣੀ ਐਸ਼ ਜਾਂ ਮਸਤੀ ਜਾਂ ਫਿਰ ਆਪਣੀ ਇੱਕ ਮੌਜ ਮਸਤੀ ਆਪਣਾ ਇੰਜੋਏ ਕਰ ਰਹੇ ਹੈ, ਕੀ ਉਹ ਗਲਤ ਹੈ? ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjab Haryana live ਦੇ ਨਾਲ। ਤਾਂ ਗੱਲ ਕਰਨ ਜਾ ਰਹੇ ਹਾਂ ਗਿੱਦੜਬਾਹਾ ਦੀ। ਗਿੱਦੜਬਾਹਾ ਦੇ City club ਦੇ ਵਿੱਚ ਜਿੱਦਾਂ ਤਿਉਹਾਰਾਂ ਦਾ ਸੀਜ਼ਨ ਆਂਦਾ ਹੈ ਤਾਂ ਲੋਕ ਆਪਸੀ ਮਨੋਰੰਜਨ ਲਈ ਪਹੁੰਚਦੇ ਨੇ। ਮਨੋਰੰਜਨ ਵੀ ਵਧੀਆ ਤਰੀਕੇ ਨਾਲ ਹੁੰਦਾ ਹੈ। ਅੱਜ ਕੱਲ੍ਹ ਦੇਖਦੇ ਹਾਂ ਕਿ ਲੋਕ ਲੋਕਾਂ ਦੇ ਜਨਤਕ ਜਗ੍ਹਾਵਾਂ ਦੇ ਉੱਤੇ ਜਿਹੜੇ ਲੋਕ ਨੇ ਉਹ ਬੈਠ ਕੇ ਕੁਛ ਜਿਹੜੀ ਦਾਰੂ ਪੀਣ ਨੂੰ ਕਹਿ ਦਿੰਦੇ ਆ ਜਾਂ ਫਿਰ ਆਪਾਂ ਪੱਤੇ ਖੇਡਣੇ ਕਹਿ ਦਿੰਦੇ ਆ। ਆਖਿਰਕਾਰ ਮਾਵਾਂ ਤੇ ਭੈਣਾਂ ਨੂੰ ਟੱਪਣ ਲੰਘਣ ਦੇ ਵਿੱਚ ਜਾਂ ਫਿਰ ਆਉਣ ਜਾਣ ਦੇ ਵਿੱਚ ਕਿਤੇ ਨਾ ਕਿਤੇ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਉੱਥੇ ਹੀ ਗਿੱਦੜਬਾਹਾ ਦੇ City club ਦੇ ਵਿੱਚ ਇੱਥੇ ਵਿਸ਼ੇਸ਼ ਇੰਤਜ਼ਾਮ ਹੈ ਨਜ਼ਰ ਆਏ ਨੇ। ਤਿਉਹਾਰਾਂ ਦੇ ਮੌਕੇ ਦੇ ਉੱਤੇ ਲਗਾਤਾਰ ਜਿਹੜੇ ਲੋਕਾਂ ਨੂੰ ਬਹਿਣ ਦੇ ਅਤੇ ਪਾਰਟੀ ਕਰਨ ਦਾ ਵਿਸ਼ੇਸ਼ ਜਿਹੜਾ ਪ੍ਰਬੰਧ ਹੈ, ਉਹ ਉੱਥੇ ਦੇਖਣ ਨੂੰ ਮਿਲਿਆ। ਉਸ ਦੇ ਨਾਲ ਹੀ ਵਾਈਫਾਈ ਸੁਵਿਧਾ ਦੇ ਨਾਲ ਕਾਫੀ ਜਿਹੜੀਆਂ ਸੁਵਿਧਾਵਾਂ ਉਪਲਬਧ ਕੀਤੀਆਂ ਗਈਆਂ ਨੇ। ਕਿਹਾ ਗਿਆ ਹੈ ਕਿ ਜਨਤਕ ਜਗ੍ਹਾ ਤੇ ਬਹਿਣਾ ਕਾਨੂੰਨੀ ਅਪਰਾਧ ਵੀ ਕਿਹਾ ਜਾਂਦਾ ਹੈ, ਲੇਕਿਨ ਜਿੱਥੇ ਵੱਡੇ ਘਰਾਣੇ ਜਾਂ ਫਿਰ ਲੋਕ ਜਿਹੜੇ ਬਜ਼ੁਰਗ ਨੇ, ਆਪਣੇ ਟਾਈਮ ਪਾਸ ਲਈ City club gidderbaha ਵਿੱਚ ਪਹੁੰਚਦੇ ਨੇ। City club gidderbaha ਵਿੱਚ ਪਹੁੰਚ ਕੇ ਲੋਕ ਜਿਹੜੇ ਨੇ ਆਪਣਾ ਮਨੋਰੰਜਨ ਵੀ ਕਰਦੇ ਨੇ, ਬੈਠਦੇ ਨੇ ਅਤੇ ਆਪਣੇ ਯਾਰਾਂ ਮਿੱਤਰਾਂ ਦੇ ਨਾਲ ਕਾਫੀ ਜਗ੍ਹਾ ਤੇ ਬੈਠ ਕੇ ਗੱਲਾਂ ਬਾਤਾਂ ਵੀ ਮਾਰਦੇ ਨੇ। ਲੇਕਿਨ ਕੁਝ ਕੁ ਫੋਟੋਆਂ ਜਾਂ ਫਿਰ ਕੁਝ ਕੁ ਵੀਡੀਓ ਜਿਹੜੀਆਂ viral ਹੁੰਦੀਆਂ ਨਜ਼ਰ ਆਈਆਂ, ਉਸ ਦੇ ਵਿੱਚ ਕੁਝ ਕੁ ਅਨੈਤਿਕ ਜਿਹੜੇ ਧੰਦੇ ਨੇ ਉਹ ਨਜ਼ਰ ਆਏ ਨੇ, ਲੇਕਿਨ ਉਹ ਸਿਰਫ ਮਨੋਰੰਜਨ ਦੱਸਿਆ ਜਾ ਰਿਹਾ ਹੈ, ਉਹ ਮਨੋਰੰਜਨ ਦੀ ਕਹਾਣੀ ਦੱਸੀ ਜਾ ਰਹੀ ਹੈ। ਇਹ ਖਿਲਾਫ ਜਾਂ ਫਿਰ ਹੱਕ ਦੇ ਵਿੱਚ ਨਹੀਂ, ਲੇਕਿਨ ਜੋ ਸੱਚਾਈ ਹੈ ਉਹ ਹੈ। ਲੇਕਿਨ ਗਿੱਦੜਬਾਹਾ ਦੇ ਵਿੱਚ ਕਿਹਾ ਜਾ ਰਿਹਾ ਕਿ ਚੰਗੇ ਲਾਲਿਆਂ ਦੇ ਵਿੱਚ ਉਹ ਮਨੋਰੰਜਨ ਕਰਨ ਆਉਂਦੇ ਨੇ। ਕਿਸੇ ਦਾ ਸ਼ੌਕ ਹੁੰਦਾ ਹੈ ਕਿ ਆਖਿਰਕਾਰ ਬੈਠਣਾ, ਟਾਈਮ ਪਾਸ, ਤਾਸ਼ ਖੇਡਣਾ, ਆਖਿਰਕਾਰ ਉਹ ਹਰ ਜਗ੍ਹਾ ਜੂਆ ਜਾਂ ਸੱਟਾ ਜਾਂ ਕਰੂਆ ਨਹੀਂ ਮੰਨਿਆ ਜਾਂਦਾ। ਤਾਂ ਉਸ ਦੇ ਨਾਲ ਹੀ ਕਈ ਵਾਰ ਹੁੰਦਾ ਹੈ ਕਿ ਪੁਲਿਸ ਦੇ ਉੱਤੇ ਵੀ ਸਵਾਲ ਉੱਠਦੇ ਨੇ, ਲੇਕਿਨ ਇਸ ਵਾਰ ਪੁਲਿਸ ਦੇ ਉੱਤੇ ਕੋਈ ਸਵਾਲ ਉੱਠਦੇ ਤਾਂ ਜ਼ਰੂਰ ਨੇ, ਲੇਕਿਨ ਉਹ ਬਿਲਕੁਲ ਲੋਕ ਨੇ ਜਿਹੜੇ ਆਪਣੇ ਘਰਾਂ ਦੇ ਵਿੱਚੋਂ, ਇੱਜ਼ਤਦਾਰ ਘਰਾਂ ਦੇ ਲੋਕ ਨੇ, ਆਪਣਾ ਟਾਈਮ ਪਾਸ ਕਰਨ ਲਈ City club ਵਿੱਚ ਜਾਂਦੇ ਨੇ। ਉੱਥੇ ਬੈਠ ਕੇ ਆਪਣੀ ਜਿਹੜੀ ਹੈ ਖਾਂਸੀ ਦੀ ਦਵਾਈ ਵੀ ਲੈਂਦੇ ਨੇ, ਲੇਕਿਨ ਉਹ ਚੰਗਾ ਆਪਣਾ ਟਾਈਮ ਪਾਸ ਤੇ ਚੰਗੀ ਜਗ੍ਹਾ ਤੇ, ਸੇਫ ਜਗ੍ਹਾ ਤੇ ਬੈਠ ਕੇ ਆਪਣਾ ਮਨੋਰੰਜਨ ਕਰਦੇ ਨੇ। ਲੇਕਿਨ ਕੁਝ ਕੁ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ viral ਹੋਇਆ City club, ਆਖਿਰਕਾਰ ਕੀ ਹੈ ਸੱਚ? ਸੱਚ ਉਹਦੇ ਵਿੱਚ ਇਹ ਹੈ ਕਿ ਆਖਿਰਕਾਰ ਉਹ ਮਨੋਰੰਜਨ ਦਾ ਇੱਕ ਅੱਡਾ ਬਣਿਆ ਹੋਇਆ, ਉਸ ਦੇ ਵਿੱਚ ਹੋਰ ਕੁਝ ਵੀ ਨਹੀਂ ਹੈ। ਆਮ ਲੋਕ ਜਦੋਂ ਤੁਸੀਂ ਵੀ ਜਾ ਸਕਦੇ ਹੋ, ਆਪਣੀ ਫੈਮਿਲੀ ਨਾਲ ਵੀ ਜਾ ਸਕਦੇ ਹੋ, ਫੈਮਿਲੀ ਹਾਲ ਵੀ ਉਹਦੇ ਵਿੱਚ ਬਣਿਆ ਹੋਇਆ ਹੈ। ਉਸ ਦੇ ਨਾਲ ਹੀ ਫੈਮਿਲੀ ਹਾਲ ਦੇ ਵਿੱਚ ਵੀ ਕਿਤੇ ਨਾ ਕਿਤੇ ਲੋਕਾਂ ਦੀ ਸੁਵਿਧਾ ਲਈ City club ਵਿੱਚ ਕਾਫੀ ਜਿਹੜੀਆਂ ਅਨੇਕ ਚੀਜ਼ਾਂ ਨੇ ਦੇਖਣ ਨੂੰ ਮਿਲਦੀਆਂ ਨੇ। City club ਦੇ ਵਿੱਚ ਫੈਮਿਲੀ ਡਿਨਰ ਦੀ ਹੋਵੇ ਗੱਲ ਜਾਂ ਫਿਰ ਖਾਣ ਪੀਣ ਦੀ ਗੱਲ ਹੋਵੇ, ਤਾਂ ਬੇਸ਼ੁਮਾਰ ਜਿਹੜਾ ਸਵਾਦਿਸ਼ਟ ਖਾਣਾ ਵੀ ਉੱਥੇ ਉਪਲਬਧ ਹੈ। ਕੁਝ ਲੋਕਾਂ ਦੀ ਆਦਤ ਵੀ ਹੋ ਜਾਂਦੀ ਹੈ ਕਿ ਆਖਿਰਕਾਰ ਸੜਕਾਂ ਤੇ ਬਹਿ ਕੇ ਦਾਰੂ ਪੀਣੀ ਜਾਂ ਫਿਰ ਤਾਸ਼ ਖੇਡਣੀ, ਉਸ ਤੋਂ ਬਾਅਦ ਆਉਂਦੇ ਜਾਂਦੀਆਂ ਮਹਿਲਾਵਾਂ ਨੂੰ ਟੀਕਾ ਟਿੱਪਣੀਆਂ ਕਰਨਾ, ਉਹ ਸਹੀ ਹੈ? ਆਖਿਰਕਾਰ ਇੱਕ ਬੰਦ ਚਾਰ ਦੀਵਾਰੀ ਦੇ ਵਿੱਚ ਬੈਠੇ, ਚਾਹੇ ਉਹ ਬਜ਼ੁਰਗ ਹੋਣ, ਚਾਹੇ ਉਹ ਨੌਜਵਾਨ ਹੋਣ, ਚਾਹੇ ਉਹ ਕੋਈ ਸੀਨੀਅਰ ਸਿਟੀਜ਼ਨ ਹੋਣ, ਲੇਕਿਨ ਉਹ ਆਪਣੀ ਇੱਕ ਚਾਰ ਦੀਵਾਰੀ ਵਿੱਚ ਬਹਿ ਕੇ ਆਪਣੀ ਐਸ਼ ਜਾਂ ਮਸਤੀ ਜਾਂ ਫਿਰ ਆਪਣੀ ਇੱਕ ਮੌਜ ਮਸਤੀ ਆਪਣਾ ਇੰਜੋਏ ਕਰ ਰਹੇ ਹੈ, ਕੀ ਉਹ ਗਲਤ ਹੈ? ਆਖਿਰਕਾਰ ਸਵਾਲ ਬਹੁਤ ਸੇ ਨੇ। ਆਖਿਰਕਾਰ ਮੁੱਦਾ ਗੱਲ ਦਾ ਹੁੰਦਾ ਹੈ, ਲੇਕਿਨ ਅਗਰ ਕੁਝ ਉੱਥੇ ਗਲਤ ਕੰਮ ਹੁੰਦਾ ਹੈ ਤਾਂ ਕੀ ਪੁਲਿਸ ਨੂੰ ਸੂਚਨਾ ਨਹੀਂ ਹੁੰਦੀ? ਪੁਲਿਸ ਆਪਣੀ ਡਿਊਟੀ ਇਮਾਨਦਾਰੀ ਨਾਲ ਕਰਦੀ ਹੈ, ਪੁਲਿਸ ਆਪਣੀ ਡਿਊਟੀ ਚੰਗੇ ਤਰੀਕੇ ਨਾਲ ਕਰਦੀ ਹੈ। ਪੁਲਿਸ ਆਪਣੀ ਡਿਊਟੀ, ਗਿੱਦੜਬਾਹਾ ਦੇ ਜਿਹੜਾ ਪ੍ਰਸ਼ਾਸਨ ਹੈ, ਬਹੁਤ ਚੰਗੇ ਢੰਗ ਦੇ ਨਾਲ ਕਰਦਾ ਹੈ। ਲੇਕਿਨ ਜਿਹੜਾ ਇੰਜੋਇਮੈਂਟ ਹੈ, ਆਖਿਰਕਾਰ ਜ਼ਿੰਦਗੀ ਦਾ ਹਿੱਸਾ ਹੈ। ਜ਼ਿੰਦਗੀ ਦੇ ਪਹਿਲੂ ਨੇ ਸੁੱਖ ਤੇ ਦੁੱਖ। ਆਖਿਰਕਾਰ ਜ਼ਿੰਦਗੀ ਦੇ ਵਿੱਚ ਅਗਰ ਕੋਈ ਚੰਗਾ ਕਰਦਾ ਹੈ ਤਾਂ ਉਸ ਨੂੰ ਚੰਗਾ ਕਹਿਣਾ ਵੀ ਬਣਦਾ ਹੈ। ਆਖਿਰਕਾਰ ਇਹੋ ਜਿਹੇ ਕਲੱਬ ਹਰ ਸ਼ਹਿਰ ਦੇ ਵਿੱਚ ਹੋਣੇ ਚਾਹੀਦੇ ਆ, ਕਿਉਂਕਿ ਆਮ ਲੋਕਾਂ ਦੀ ਇੱਕ ਚੰਗੀ ਜਿਹੜੀ ਹੈ ਲੋਕਾਂ ਨੂੰ ਇੱਕ ਚੰਗੀ ਸੁਵਿਧਾ ਮਿਲ ਸਕਦੀ ਹੈ, ਉਸ ਦੇ ਨਾਲ ਹੀ ਲੋਕਾਂ ਨੂੰ ਬਹਿਣ ਦਾ ਟਿਕਾਣਾ ਮਿਲ ਸਕਦਾ। ਆਖਿਰਕਾਰ ਜਿਹੜੇ ਜਨਤਕ ਥਾਵਾਂ ਤੇ ਬੈਠ ਕੇ ਜਿਹੜਾ ਆਪਾਂ ਸੱਟੇਬਾਜ਼ੀ ਕਹਿ ਦਿੰਦੇ ਹਾਂ ਜਾਂ ਫਿਰ ਤਾਸ਼ ਖੇਡਣੀ ਕਹਿ ਦਿੰਦੇ ਹਾਂ, ਆਖਿਰਕਾਰ ਜਨਤਕ ਥਾਵਾਂ ਤੇ ਬੈਠ ਕੇ ਕੁਝ ਨਹੀਂ ਹੋਣਾ ਚਾਹੀਦਾ। ਆਖਿਰਕਾਰ ਇੱਕ ਜਗ੍ਹਾ ਤੇ ਬੈਠ ਕੇ ਹੀ ਹੋਣਾ ਚਾਹੀਦਾ ਹੈ, ਕਿਉਂਕਿ ਉਹ ਚਾਰ ਦੀਵਾਰੀ ਹੈ। ਚਾਰ ਦੀਵਾਰੀ ਦੇ ਵਿੱਚ ਬੈਠ ਕੇ ਅਗਰ ਪਹਿਲੀ ਗੱਲ ਉੱਥੇ ਸੱਟਾ ਜੂਆ ਨਹੀਂ ਹੈ, ਆਖਿਰਕਾਰ ਉਸ ਦੇ ਉੱਤੇ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਕੱਟੀ। ਆਖਿਰਕਾਰ ਤਾਸ਼ ਦੇ ਨਾਲ ਸਟਾਈਗਰ ਤਾਂ ਉਹ ਫੋਟੋਆਂ ਦੇ ਵਿੱਚ ਜ਼ਰੂਰ ਦੇਖੇ ਜਾ ਰਹੇ ਨੇ। ਆਖਿਰਕਾਰ ਸਟਾਈਗਰ ਤਾਂ ਹਰ ਜਗ੍ਹਾ ਤੇ ਹੁੰਦੇ ਨੇ, ਕੈਰਮ ਬੋਰਡ ਦੇ ਵਿੱਚ ਵੀ ਸਟਾਈਗਰ ਕੰਮ ਆਉਂਦਾ ਹੈ, ਆਖਿਰਕਾਰ ਹਰ ਜਗ੍ਹਾ ਦੇ ਉੱਤੇ ਸਟਾਈਗਰ ਕੰਮ ਆਉਂਦਾ ਹੈ। ਲੇਕਿਨ ਉਹ ਸਟਾਈਗਰ ਬੜੇ ਹੀ ਜਿਹੜੇ ਇੰਜੋਇਮੈਂਟ ਲਈ, ਟਾਈਮ ਪਾਸ ਲਈ ਹੁੰਦੇ, ਨਾ ਕਿ ਉਹ ਪੈਸੇ ਦੇ ਨਾਲ ਖੇਡਣ ਵਾਲਾ ਜਿਹੜਾ City club ਹੈ। ਆਖਿਰਕਾਰ ਦੇਖਦੇ ਹਾਂ ਹੁਣ ਕੀ ਅਗਲਾ ਮੋੜ ਸਾਹਮਣੇ ਆਉਂਦਾ ਜਾਂ ਫਿਰ ਕੀ ਪ੍ਰਸ਼ਾਸਨ ਵੱਲੋਂ ਕਿਹਾ, ਅਗਰ ਸਰਕਾਰ ਵੱਲੋਂ ਜਾਂ ਫਿਰ ਆਮ ਲੋਕਾਂ ਦੇ ਵੱਲੋਂ ਜਿਹੜੇ ਜਨਤਕ ਜਗ੍ਹਾ ਤੇ ਤਾਸ਼ ਜਾਂ ਫਿਰ ਦਾਰੂ ਪੀਣਾ ਸਹੀ ਹੈ ਜਾਂ ਫਿਰ ਗਲਤ ਹੈ, ਲੇਕਿਨ ਉਸ ਦੀ ਜਗ੍ਹਾ ਦੇ ਉੱਤੇ ਜਿਹੜਾ ਚਾਰ ਦੀਵਾਰੀ ਵਿੱਚ ਬੈਠ ਕੇ ਇੱਜ਼ਤਦਾਰ ਬੰਦਾ ਹੈ ਜਾਂ ਫਿਰ ਆਲਵੇਜ਼ ਕੋਈ ਵੀ ਬੰਦਾ ਹੈ, ਤਾਂ ਉੱਥੇ ਬਹਿ ਕੇ ਅਗਰ ਕੋਈ ਖਾ ਪੀ ਰਿਹਾ ਹੈ, ਆਪਣਾ ਇੰਜੋਇਮੈਂਟ ਕਰ ਰਿਹਾ, ਆਪਣੇ ਪਰਿਵਾਰ ਦੇ ਨਾਲ ਜਾ ਰਿਹਾ, ਕੀ ਉਹ ਗਲਤ ਹੈ? ਕਿ ਉੱਥੇ ਇੱਕ ਬੰਦ ਕਮਰੇ ਦੇ ਵਿੱਚ ਆਪਣੇ ਚਾਰ ਯਾਰ ਮਿੱਤਰਾਂ ਦੇ ਨਾਲ ਆਪਣਾ ਇੱਕ ਇੰਜੋਇਮੈਂਟ ਕਰ ਰਿਹਾ, ਕੀ ਉਹ ਗਲਤ ਹੈ? ਬਹਿ ਕੇ ਆਪਣਾ ਟਾਈਮ ਪਾਸ ਕਰ ਰਿਹਾ, ਕਿ ਆਖਿਰਕਾਰ ਬਾਜ਼ਾਰਾਂ ਦੇ ਮੋੜਾਂ ਤੇ ਬਹਿਣ ਨਾਲੋਂ ਚੰਗਾ ਕਿ ਆਖਿਰਕਾਰ ਚਾਰ ਦੀਵਾਰੀ ਵਿੱਚ ਬਹਿ ਜਾਂਦੇ ਨੇ ਚਾਰ ਮਿੱਤਰ, ਉਸ ਤੋਂ ਬਾਅਦ ਆਪਣੀ ਪਾਰਟੀ ਕਰ ਲੈਂਦੇ ਨੇ, ਕੀ ਉਹ ਗਲਤ ਹੈ? ਜ਼ਿੰਦਗੀ ਦੇ ਹਿੱਸੇ ਦੇ ਵਿੱਚ ਜ਼ਿੰਦਗੀ ਦੀ ਇੱਕ ਲੜਾਈ ਜ਼ਰੂਰ ਲੜਨੀ ਪੈਂਦੀ ਹੈ, ਲੇਕਿਨ ਗਿੱਦੜਬਾਹਾ ਦੇ City club ਦੇ ਵਿੱਚ ਕੀ ਆਖਿਰਕਾਰ ਕਿਸ ਤਰ੍ਹਾਂ ਦੇ ਲੋਕ ਸਵਾਲ ਉਠਾ ਰਹੇ ਨੇ? ਸਵਾਲਾਂ ਦੀ ਗੱਲ ਕਰਦੇ ਹਾਂ ਤਾਂ ਕੀ ਆਖਿਰਕਾਰ ਚਾਹ ਰਹੇ ਨੇ ਲੋਕ, ਕਿਸ ਤਰ੍ਹਾਂ ਲੋਕ ਕੀ ਕਹਿੰਦੇ ਪਏ ਨੇ ਕਿ ਆਖਿਰਕਾਰ ਗਿੱਦੜਬਾਹਾ ਦਾ City club ਲੋਕਾਂ ਦੀ ਹੱਕਾਂ ਦੇ ਲਈ ਤੇ ਲੋਕਾਂ ਦੀ ਇੰਜੋਇਮੈਂਟ ਦੇ ਲਈ ਬਣਿਆ ਹੋਇਆ। ਉਹਦੇ ਵਿੱਚ ਕਾਫੀ ਸੁਵਿਧਾਵਾਂ ਦਿੱਤੀਆਂ ਹੋਈਆਂ ਹੈ ਤੇ ਆਖਿਰਕਾਰ ਸੁਵਿਧਾਵਾਂ ਦੇ ਵਿੱਚ ਇੱਕ ਬੰਦ ਕਮਰੇ ਵੀ ਦਿੱਤੇ ਹੋਏ ਨੇ। ਕਮਰਿਆਂ ਦੀ ਫੈਮਿਲੀ ਨਾਲ ਵੀ ਤੁਸੀਂ ਜਾ ਸਕਦੇ ਹੋ, ਆਮ ਇਕੱਲੇ ਵੀ ਜਾ ਸਕਦੇ ਹੋ। ਤਿਉਹਾਰਾਂ ਦਾ ਸੀਜ਼ਨ ਦੇ ਵਿੱਚ ਹਰ ਇੱਕ ਬੰਦੇ ਨੂੰ ਹੁੰਦਾ ਕਿ ਇੰਜੋਇਮੈਂਟ ਕਰਨਾ ਹੈ, ਤਾਂ ਆਖਿਰਕਾਰ City club ਗਿੱਦੜਬਾਹਾ ਦਾ ਜਿਹੜੀ ਐਂਟਰੀ ਫੀਸ ਵੀ ਬਕਾਇਦਾ ਉੱਥੇ ਲੱਗਦੀ ਹੈ, ਸਿਕਿਉਰਿਟੀ ਪਰਪਸ ਹੈ, ਪਾਰਕਿੰਗ ਸੁਵਿਧਾ ਹੈ। ਤਾਂ ਉਹਦੇ ਨਾਲ ਇਸ ਤੋਂ ਵੱਧ ਆਪਾਂ ਕੀ ਦੇਖਦੇ ਹਾਂ ਕਿ ਛੋਟੀਆਂ ਮੰਡੀਆਂ ਦੇ ਵਿੱਚ ਜੇ ਸੁਵਿਧਾ ਮਿਲਦੀ ਹੈ ਤਾਂ ਉਸ ਨੂੰ ਵਸੂਲ ਜਾਂ ਫਿਰ ਸਮਰਪਿਤ ਹੋਣਾ ਚਾਹੀਦਾ ਹੈ। Punjab Haryana live ਤੋਂ ਜਤਿਨ।